ਹਾਂਜੀ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਦੋਸਤੋ, ਮੈਂ ਭੋਮਾ ਹਰਾਜ ਤੇ ਤੁਸੀਂ ਜੁੜੇ ਹੋ Shonki Pb ਤੀਹ ਚੈਨਲ ਦੇ ਨਾਲ। ਦੋਸਤੋ, ਅੱਜ ਦਿਨ ਸੋਮਵਾਰ ਆ ਤੇ ਜ਼ਿਲ੍ਹਾ ਬਠਿੰਡਾ ਦਾ ਪਿੰਡ ਆ ਜੀਦਾ। ਇੱਥੇ ਦੋਸਤੋ ਹਰ ਸੋਮਵਾਰ ਬੱਕਰਾ ਮੰਡੀ ਲੱਗਦੀ ਆ। ਸੋ ਦੋਸਤੋ, ਲੱਗ ਚੁੱਕੀ ਆ, ਚੌਥੀ ਪੰਜਵੀਂ ਮੰਡੀ ਆ ਦੋਸਤੋ ਇਹ, ਤੇ ਹਰ ਸੋਮਵਾਰ ਦੀ ਸੋਮਵਾਰ ਲੱਗਦੀ ਆ। ਖੇਮੂਆਣਾ ਰੋਡ ਤੇ ਦਾਣਾ ਮੰਡੀ ਦੇ ਵਿੱਚ ਇਹ ਮੰਡੀ ਸਥਿਤ ਆ ਦੋਸਤੋ। ਤੇ ਜਿੰਨੇ ਵੀ ਮੇਰੇ ਬੱਕਰੀ ਪਾਲਕ ਵੀਰ ਆ ਤੇ ਵਪਾਰੀ ਵੀਰ ਆ, ਇਸ ਮੰਡੀ ਦੇ ਦੋਸਤੋ ਜਰੂਰ ਪਹੁੰਚਿਓ ਤੇ ਮੰਡੀ ਦੀ ਰੌਣਕ ਨੂੰ ਦੋਸਤੋ ਵਧਾਇਓ। ਸੋ ਦੋਸਤੋ, ਨਵੀਂ ਮੰਡੀ ਆ, ਤੁਸੀਂ ਆਉਣਾ ਹੈ ਤੇ ਤੁਹਾਡੇ ਆਸਰੇ ਇਹ ਮੰਡੀ ਚੱਲਣੀ ਆ। ਪ੍ਰਬੰਧਾਂ ਦੀ ਗੱਲ ਕਰੀਏ ਤਾਂ ਸਾਰੇ ਪ੍ਰਬੰਧ ਆ ਪੁਖਤਾ ਹੁੰਦੇ ਆ, ਚਾਹ ਪਾਣੀ ਦਾ, ਲੰਗਰ ਦਾ ਤੇ ਛਾਂ ਦਾ ਪ੍ਰਬੰਧ ਬਹੁਤ ਜ਼ਿਆਦਾ ਆ। ਦੇਖ ਸਕਦੇ ਹੋ ਤੁਸੀਂ, ਦਾਣਾ ਮੰਡੀ ਦੇ ਵਿੱਚ ਇਹ ਮੰਡੀ ਸਥਿਤ ਆ। ਤੇ ਆਹ ਦੇਖ ਸਕਦੇ ਹੋ ਤੁਸੀਂ, ਖੱਸੀ ਬੱਕਰੇ ਆਏ ਆ, ਸਵੇਰ ਸਵੇਰ ਦਾ ਟਾਈਮ ਆ, ਹੋਰ ਵੀ ਜਾਨਵਰ ਆਉਂਦੇ ਆ ਤੇ ਚੰਗੀ ਰੌਣਕ ਬਣਦੀ ਹੈ ਦੋਸਤੋ। ਤੁਸੀਂ ਇੱਥੇ ਹਰ ਸੋਮਵਾਰ ਦੀ ਸੋਮਵਾਰ ਪਹੁੰਚਿਆ ਕਰੋ ਤੇ ਮੰਡੀ ਦੀ ਰੌਣਕ ਨੂੰ ਵਧਾਇਆ ਕਰੋ। ਬਹੁਤ ਵਧੀਆ ਲੋਕੇਸ਼ਨ ਆ ਦੋਸਤੋ, ਇਹ ਜੀਦਾ ਪਿੰਡ ਆ ਦੋਸਤੋ ਬਠਿੰਡੇ ਜ਼ਿਲ੍ਹੇ ਦਾ, ਤੇ ਜੀਦੇ ਤੋਂ ਖੇਮੂਆਣਾ ਰੋਡ ਦੇ ਉੱਤੇ ਇਹ ਦਾਣਾ ਮੰਡੀ ਸਥਿਤ ਆ ਤੇ ਉੱਥੇ ਇਹ ਬੱਕਰਾ ਮੰਡੀ ਲੱਗਦੀ ਆ। ਸੋ ਦੋਸਤੋ, ਸਾਰੇ ਮੇਰੇ ਬੱਕਰੀ ਪਾਲਕ ਵੀਰਾਂ ਨੂੰ ਮੇਰੇ ਵੱਲੋਂ ਵੀ ਤੇ ਮੰਡੀ ਪਾਲਕ ਮੰਡੀ ਓਨਰਾਂ ਵੱਲੋਂ ਵੀ ਸੁਨੇਹਾ ਹੈ ਇਹ ਵੀ ਹਰ ਸੋਮਵਾਰ ਦੀ ਸੋਮਵਾਰ ਤੁਸੀਂ ਇਹ ਮੰਡੀ ਤੇ ਪਹੁੰਚਿਆ ਕਰੋ ਤੇ ਮੰਡੀ ਦੀ ਰੌਣਕ ਨੂੰ ਵਧਾਇਆ ਕਰੋ। ਤੇ ਬਾਕੀ ਆਪਾਂ ਮੰਡੀ ਦੇ ਓਨਰਾਂ ਨਾਲ ਵੀ ਗੱਲਬਾਤ ਕਰਦੇ ਹਾਂ ਤੇ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਜੀ ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਬਾਈ ਜੀ, ਆਪਣਾ ਨਾਂ ਦੱਸਿਓ ਪਹਿਲਾਂ ਤਾਂ।
ਆਪਣਾ ਜੀ ਨਾਮ ਬਲਜਿੰਦਰ ਸਿੰਘ ਹੈ ਜੀ, ਪਿੰਡ ਜੀਦਾ ਹੈ, ਜ਼ਿਲ੍ਹਾ ਬਠਿੰਡਾ ਹੈ।
ਠੀਕ ਹੈ ਜੀ। ਠੀਕ ਹੈ ਜੀ। ਤੇ ਤੇ ਇਹ ਮੰਡੀ ਆਪਣੀ ਕਿਹੜੇ ਕਿਹੜੇ ਪਿੰਡ ਲੱਗਦੇ ਆ ਨੇੜੇ ਨੇੜੇ ਆਪਣੇ ਮੰਡੀ ਜਿੱਥੇ?
ਨੇੜੇ ਜੇ ਇੱਧਰ ਲੱਗਦਾ ਆਪਣਾ ਜੰਡਾਂ ਵਾਲਾ ਵੀ ਲੱਗਦਾ ਹੈਗਾ, ਤਿੰਨ ਕੋਣੀ ਵੀ ਲੱਗਦਾ ਹੈਗਾ, ਰਮਾਣਾ ਵੀ ਲੱਗਦਾ ਹੈ, ਇੱਧਰ ਦਵੜੀ ਖਾਨਾ ਆ ਗਿਆ, ਭਾਈ ਕਾ ਵਾੜਾ ਆ ਗਿਆ,
ਠੀਕ ਹੈ, ਠੀਕ ਹੈ। ਤੇ ਜ਼ਿਲ੍ਹਾ ਆਪਾਂ ਨੂੰ ਬਠਿੰਡਾ ਪੈਂਦਾ।
ਜ਼ਿਲ੍ਹਾ ਬਠਿੰਡਾ ਪੈਂਦਾ ਜੀ।
ਤੇ ਕੀ ਕਹਿਣਾ ਚਾਹੁੰਦੇ ਤੁਸੀਂ ਬੱਕਰੀ ਪਾਲਕ ਵੀਰਾਂ ਨੂੰ ਤੇ ਵਪਾਰੀ ਵੀਰਾਂ ਨੂੰ?
ਅਸੀਂ ਵੀਰ ਵਾਲਾ ਇਹ ਆਣੇ ਜੀ, ਤੁਸੀਂ ਪਹੁੰਚਿਆ ਕਰੋ ਇਸ ਸੋਮਵਾਰ ਮੰਡੀ ਤੇ।
ਠੀਕ ਹੈ,
ਨਵੀਂ ਮੰਡੀ ਆਪਾਂ ਚਾਲੂ ਕੀਤੀ ਹੈ, ਨੇੜੇ ਪਿੰਡਾਂ ਦੀ ਹੈ,
ਠੀਕ ਹੈ ਜੀ।
ਪਹੁੰਚੋ ਜ਼ਰੂਰ ਇੱਥੇ ਮੰਡੀ ਦੇ ਬੱਕਰੀਆਂ ਲੈ ਕੇ ਵੀ, ਜਿੰਨੇ ਵੀ ਵੀਰ ਭਰਾ ਹੈਗੇ ਆ ਸਾਰੇ ਪਹੁੰਚਿਆ ਕਰੋ।
ਤੇ ਕਿਹੜੇ ਕੀ ਸਥਾਨ ਆ, ਕਿਹੜੇ ਰੋਡ ਤੇ ਮੰਡੀ ਲੱਗਦੀ ਹੈ ਜੀ?
ਇਹ ਜੀ ਖੇਮਾ ਰੋਡ ਆ ਜੀ ਆਪਣੇ ਜੀਦੇ ਅੱਡੇ ਤੋਂ ਖੇਮੋਣੇ ਸੜਕ ਜਾਂਦੀ ਹੈ, ਉਹ 'ਤੇ ਦਾਣਾ ਮੰਡੀ ਹੈ।
ਠੀਕ ਹੈ, ਦਾਣਾ ਮੰਡੀ ਦੇ ਵਿੱਚ।
ਹਾਂਜੀ, ਆਪਾਂ ਚਾਹ ਪਾਣੀ ਦਾ ਪ੍ਰਬੰਧ ਆ ਜੀ ਪੂਰਾ।
ਤੇ ਬਾਕੀ ਚਾਹ ਪਾਣੀ ਦਾ?
ਕੋਈ ਵਪਾਰੀ ਰਵੇ ਵੀ, ਆਪਾਂ ਉਹਦੇ ਵਾਸਤੇ ਬੱਕਰੀਆਂ ਦਾ ਵੀ ਨੀਰ ਚਾਰ ਕਰਾਂਗੇ ਅਤੇ ਰੋਟੀ ਟੁੱਕ ਦਾ ਵੀ ਪ੍ਰਬੰਧ ਦੇਵਾਂਗੇ ਉਹਨਾਂ ਨੂੰ।
ਠੀਕ ਹੈ ਜੀ। ਜੇ ਕੋਈ ਮੰਨ ਲਓ ਕੋਈ ਜ਼ਿਆਦਾ ਜਾਨਵਰ ਖਰੀਦ ਲੈਂਦਾ ਤਾਂ ਇੱਥੋਂ ਆਪਾਂ ਨੂੰ ਕੋਈ ਵਹੀਕਲ ਮਿਲ ਸਕਦਾ ਜੀ?
ਹਾਂ ਜੀ, ਮਿਲ ਸਕਦਾ ਜੀ।
ਲਓ ਵੀ ਸੱਜਣੋ, ਸਾਰੀ ਸਹੂਲਤ ਤੁਹਾਨੂੰ ਮਿਲੂਗੀ। ਕੇਰਾਂ ਤੁਸੀਂ ਮੰਡੀ ਤੇ ਆਓ, ਦਰਸ਼ਨ ਦਿਓ ਤੇ ਸਾਰੀ ਤੁਹਾਡੀ ਗੱਲਬਾਤ ਆ ਤੁਹਾਡੇ ਮੁਤਾਬਕ ਹੀ ਦੋਸਤੋ ਇਹਨਾਂ ਦੇ ਸਾਰੇ ਮਤਲਬ ਹੋਣੇ ਆ ਸਾਰੇ ਪ੍ਰਬੰਧ। ਤੇ ਤੁਸੀਂ ਹਰ ਸੋਮਵਾਰ ਨੂੰ ਪਹੁੰਚੋ ਇੱਥੇ ਤੇ ਮੰਡੀ ਦੀ ਰੌਣਕ ਨੂੰ ਵਧਾਓ। ਬਹੁਤ ਬਹੁਤ ਧੰਨਵਾਦ ਜੀ।